ਵੀ ਮਜ਼ਾ ਨਾ ਪਵੇ ਤੂੰ।
ਚਲੋ ਵੇਖ ਲਓ ਜੀ।
ਜੋ ਕਨਾ ਰਲਾ ਰਲਾ।
ਇਹ ਪਤੰਦਰਾ ਵਧੀਆ ਹੈ।
ਚੱਲ ਲੈਣ ਦੇ ਜਿਹੜੀ ਲੈਂਦੇ ਆ।
ਆ ਲੈ ਜਾ
ਤੂੰ
ਬਾਈ, ਆ ਜਾਓ ਭਾਈ ਸਾਹਿਬ। ਸਰਦਾਰ ਜੀ, ਕੀੜੇ ਲੈਣੀ ਤੁਸੀਂ ਆਹੀ?
ਹਾਂਜੀ ਹਾਂਜੀ।
ਕੀ ਲਾਇਆ ਮਹਾਰਾਜ ਤੁਸੀਂ?
ਚੱਲ ਲਾ ਤਾ ਜੀ।
ਕੋਈ ਨਹੀਂ ਸੰਗੋ ਨਾ ਦਾ, ਸਾਡੀਆਂ ਹੱਸਣ ਦੀਆਂ ਗੱਲਾਂ ਸੌ ਹੁੰਦੀਆਂ ਨੇ।
ਸਾਢੇ ਸੋਲਾਂ ਲਾਤਾ, ਸਾਢੇ ਸੋਲਾਂ ਲਾਤਾ।
ਤੈਂ ਕੀ ਮੰਗਿਆ ਮੁੰਡਿਆ ਓਏ?
ਮੈਂ ਤੀਹ ਰੁਪਏ।
ਤੇਰਾ ਤੀਹ ਵੀ ਜ਼ਿਆਦੇ ਹੈ। ਗੱਲ ਕੋਈ ਵਜ੍ਹਾ ਦੀ ਕਰ। ਉਹਨਾਂ ਨੇ ਤਾਂ ਫਿਰ ਕੱਚਾ ਮੁੱਲ ਲਾਉਣਾ ਹੀ ਆਪਦੇ ਆਪ, ਜਾਂ ਤਾਂ ਤੀਹ ਮੰਗ ਲਿਆ।
ਕੀ ਤਾਂ ਤੂੰ ਆਪ ਕਹਾਂ ਜਾ ਕੇ ਜਾ ਕੇ
ਉਹੀ ਚੜ ਗਏ ਚਬਾਰੇ।
ਚੱਲ ਕੋਈ ਨਹੀਂ, ਜਿੰਨੇ ਦੀ ਅਸੀਂ ਵੇਚ ਦੇਣਾ।
ਹੁਣ ਜੁੱਗ ਤੈਨੂੰ ਪਤਾ ਕਾਹਦਾ ਹੈ? ਕਾਹਦਾ ਜੁੱਗ ਆ ਤੈਨੂੰ ਪਤਾ?
ਮੈਂ ਬੱਚਾ
ਰੋਜ਼ ਮਾਲ ਵੇਚਦੇ ਕਾਨੂੰ ਆ ਕਲ ਯੁੱਗ, ਜੇ ਤਾਂ ਜੁੱਗ ਤੁਹਾਡੇ ਵਾਲਾ ਆਹ ਕੰਮ ਦਾ ਆ ਲਾਈ ਖੜੇ ਜਿਹੜੇ ਆ ਮੀਡੀਆ ਦਾ, ਜੈ ਜੁੱਗ ਮਸ਼ੀਨਰੀ ਦਾ ਹੈ।
ਪੱਠਾਂ ਵੇਖ ਲੈ,
ਬਾਹਲੀ ਹੋ ਗਈ ਮਸ਼ੀਨਰੀ।
ਪੱਠਾਂ ਵੇਖ ਪਹਿਲਾਂ, ਨਿਗਾਹ ਧਰ ਲਾ ਪੱਠਾਂ ਦੇ।
ਪੱਠਾ ਮੈਂ ਰੋਜ਼ ਹੀ ਦੇ ਦਾਂ।
ਹਾਂ,
ਆ ਸਾਡਾ ਕੰਮ ਕੀ ਹੈ ਪੱਠਾਂ ਦੇਖਦੇ
ਚੀਜ਼ ਦਾ ਮੁੱਲ ਪਊਗਾ।
ਇਹ ਤਾਂ ਐਂ ਗੱਲਾਂ ਕਰਦੇ ਨੇ ਜਿਵੇਂ ਕਿਤੇ ਬੱਕਰੀ ਦੇਖੀ ਹੁੰਦੀ ਆ।
ਹਾਂ, ਤੂੰ ਤਾਂ ਜਦ ਜੰਮਿਆ ਵੀ ਨਹੀਂ ਸੀ ਜਦ ਅਸੀਂ ਬੱਕਰੀਆਂ ਚਾਰਦੇ ਦੋਏ ਭਾਈ।
ਹਾਂ, ਇਹ ਤਾਂ ਐਂ ਗੱਲਾਂ ਕਰਦੇ ਨੇ ਕਿਤੇ ਬੱਕਰੀ ਦੇਖੀ ਹੁੰਦੀ ਆ। ਕਹਿੰਦਾ ਆਖੇ ਪੱਠਾਂ ਦੇਖ ਲੈ,
ਹਾਂ ਜੀ, ਟੰਗ ਟੁੱਟ ਗਈ ਸੀ ਇਹਦੀ ਧਨੌਲਿਓਂ ਬੱਕਰੀਆਂ ਮੇਰੇ ਦਿੜਬੇ ਛੱਡਿਆ ਸੀ, ਅੱਠ ਮਹੀਨੇ ਚਾਰੀਆਂ ਮੇਰੀਆਂ ਬੱਕਰੀਆਂ।
ਆਖੇ ਪੱਠਾਂ ਦੇਖ ਲੈ, ਪੱਠਾਂ ਜਾਂਦੀ ਨੇ।
ਹਾਂ, ਆਈਆਂ ਆਈਆਂ ਗਾਈਆਂ ਵਰਗੀਆਂ ਬੱਕਰੀਆਂ ਤੇ ਮਿੱਠੂ ਲਵੇ।
ਹੁਣ ਵੀ ਹੈਗੀਆਂ ਨੇ।
ਹਾਂ, ਇਹਨੂੰ ਤਾਂ ਐ ਜਵਾਕ ਜਿਹਨੂੰ ਕੱਲੇ ਇਹਨਾਂ ਨੇ ਬੱਕਰੀ ਨੀ ਸਾਲਿਆਂ ਨੇ ਦੇਖੀਆਂ।
ਨਹੀਂ, ਮੈਂ ਤਾਂ ਆਖਿਆ ਨਹੀਂ, ਮੈਂ ਤਾਂ ਆਖਿਆ ਮੈਂ ਪੱਠਾਂ ਵੇਖ ਲਓ ਬਸ।
ਆਖਿਆ ਕਿਉਂ ਨਹੀਂ?
ਨਹੀਂ, ਪੱਠਾਂ ਠੀਕ ਨਹੀਂ ਆ।
ਮੇਰੀ ਸੁਣਦਾ ਗੱਲ, ਦੇਣੀਆਂ ਨੇ ਦਹੀਂ, ਨਹੀਂ ਦੇਣੀਆਂ ਨਾ ਦੇਈਂ, ਅਗਲੇ ਨੂੰ ਮਹਿੰਗੀਆਂ ਲੱਗਣਗੀਆਂ, ਲਵੇ ਨਾ ਲਵੇ। ਸਰਦਾਰ ਜੀ ਕੁਛ ਕਹਿ ਦਿਆਂ?
ਹਾਂ ਕਹੋ। ਮੈਂ ਸਾਈ ਸਾਈ ਆ ਰਹੀ ਹੈ।
ਕਹਿ ਦਿਆਂ?
ਆਹ ਹਾਂ, ਸਹੀ ਫੜਾ ਆ ਮੁੰਡੇ।
ਅੱਛਾ ਸਾਈ। ਅਰੇ ਇਹ ਵੀ ਗੱਲ ਹੈ, ਮੇਰੇ ਤਾਏ ਦਾ ਮੁੰਡਾ ਨੀ ਲੱਗਦਾ। ਮੈਂ ਤਾਂ ਇਹ ਮੰਡੀਆਂ ਮੰਡੀਆਂ 'ਚ ਮਿਲਦਾ ਹੈ, ਮੈਂ ਇਹਨੂੰ ਜਾਣਦਾ ਵੀ ਨਹੀਂ ਵੀ ਕਿਹੜੇ ਪਿੰਡ ਦਾ ਵਿਚਾਰਾ। ਤੁਹਾਨੂੰ ਪੁੱਗਣੀਆਂ ਲੈ ਲਿਓ, ਨਹੀਂ ਪੁੱਗਣੀਆਂ ਜਵਾਬ ਦੇ ਦੇ। ਤੈਨੂੰ ਵੀ ਭਾਈ ਸਸਤੀਆਂ ਲੱਗੀਆਂ, ਮੈਂ ਕਹਿੰਦੀ ਮੈਂ ਤਾਂ ਦਿੰਦਾ ਨਹੀਂ।
ਹਾਂ, ਨਹੀਂ ਆਪਾਂ ਬੁੱਗੇ ਨਾਲ ਦੇਣੀ ਇਹਦੇ ਚ ਕੀ ਆ।
ਸਲਾਮ ਅਲੈਕਮ ਜੀ।
ਮੈਨੂੰ ਕੀ ਆ, ਪੰਚਾਇਤ ਨਾਲ ਮੈਂ ਘਾਟਾ ਤੇ ਨਹੀਂ ਖਾਣਾ।
ਪੂਰੀਆਂ ਵੀਹ ਹਜ਼ਾਰ ਦੀਆਂ ਪੱਠਾਂ ਦਿੰਨਾ?
ਨਹੀਂ ਦਿੰਦਾ।
ਲੈ ਲੈ ਸਾਈ, ਨਹੀਂ ਛੱਡਤੀਆਂ।
ਨਹੀਂ ਨਹੀਂ, ਛੱਡ ਛੱਡ ਦੇ ਬਾਈ, ਛੱਡ ਦੇ।
ਲਓ ਜੀ।
ਹਾਂ, ਐਵੇਂ ਧੱਕਾ ਨਹੀਂ ਅਸੀਂ ਕਿਸੇ ਨਾਲ ਕਰਦੇ, ਉਹ ਵੀ ਨਹੀਂ ਮਰਵਾਉਣੇ ਵਿਚਾਰੇ।
ਉਹ ਭਰਾਵਾ ਪੰਦਰਾਂ ਸੋਲਾਂ ਹਜ਼ਾਰ ਦੀ ਪਟਕੱਲੀ ਆ। ਹਾਂ
ਉਹ ਮੇਰੀ ਗੱਲ ਤੇ ਵੀ ਤਾਂ ਫੁੱਲ ਚਾੜਦੇ ਤੇ ਅਗਲੇ।
ਇਹ ਵੀਹ ਦਾ ਤੂੰ ਬਾਹਲਾ ਕਹਿੰਦਾ।
ਯਾਰ ਤੂੰ ਆ ਵੇ ਕਦਰ ਪਾ ਪੱਠ।
ਓਏ ਉਹਨੇ ਸਿਖਾਇਆ ਨਹੀਂ, ਮੈਂ ਇੱਥੇ ਹੀ ਖੜ ਕੇ ਗੱਲ ਹੋਈ ਐ, ਕੋਈ ਪਰਾਂ ਤੋਂ ਨਹੀਂ ਸਿਖਿਆ ਕੇ ਲਿਆਈ ਮੈਨੂੰ ਉਹ।
ਉਹ ਭਰਾਵਾ ਇਹਦਾ ਕੱਲੇ ਦੇ ਤੇਰਾਂ ਹਜ਼ਾਰ ਦੇਈ ਇਹਨੇ ਪੜਦਾ।
ਓਏ ਕੌਤੀ ਐ ਕਿ ਨਪੁੱਤੀ ਐ?
ਦੂਜੀ ਦਾ ਫਿਰ ਉਹ ਬ- ਵਧੀਆ ਵਿਕਦੇ ਨਾ ਲੱਖੇ,
ਉਹ ਨਹੀਂ ਯਾਰ, ਉਹ ਵੀ ਕਿਹੜਾ ਮਾੜੀ ਆ ਬਾਈ।
ਹਾਂ, ਵਧੀਆ ਦਿਖਦੀਆਂ ਨੇ।
ਦੇਖ ਲੈ ਬੇਬੇ ਕਿਹੜਾ ਹੁਣ
ਓਏ ਰੱਖ, ਓਏ ਖੜ ਜਾ ਵੇ, ਖੜ ਜਾ। ਰੱਖੇ ਚੱਲ ਲੈ ਪੱਖੇ,
ਉਹ ਨਹੀਂ, ਉਹ ਨਹੀਂ, ਪੱਖੇ ਗਾਂਹ ਨੀ ਚਲਾਉਂਦਾ।
ਪਾ ਲੈ ਦੋ ਅੱਖੇ।
ਉਹ ਗਾਂਹ ਨੀ ਪੱਖੇ ਚਲਾਉਂਦਾ ਭਰਾਵਾ, ਲਈਆਂ ਹੋਈਆਂ ਉੱਚੀਆਂ ਲਈਆਂ ਕੱਲੀ ਪ- ਕੱਲੀ ਪੱਟ ਤੂੰ ਵੇਚੀ।
ਕਾਹਨੂੰ ਲਈਆਂ ਤੈਂ? ਕਿਉਂ ਫਾਹਾ ਲਿਆ? ਫਾਹਾ ਕਾਹਤੋਂ ਲਿਆ ਤੈਂ?
ਓਏ ਪਿ- ਪਿਲੀ ਨੇ ਪੱਟ ਵੇਚਾਂਗੇ ਯਾਰ, ਫਾਇਆ ਕਦਾਗਾ ਬਾਈ।
ਪੱਗਾਂ ਦੇਖ ਕੇ ਗਏ ਨੇ ਵੀ ਸਰਦਾਰ ਆ ਗਏ।
ਹੈਂ? ਓਏ ਆਹੋ, ਓਏ ਇਹ ਉਹ ਗੱਲ ਸੁਣ,
ਆ ਪੱਗਾਂ ਜਿਹਾ ਦੇਖ ਕੇ ਗਏ ਨੇ।
ਓਏ ਆ ਲਿਆ ਜੀ ਮੁੰਡਾ ਯਾਰ
ਆ ਵੀਡੀਓ ਦੇਖ
ਇਹ ਤਾਂ ਪੱਗਾਂ ਪੋਚਮੀਆਂ ਦੇਖ ਕੇ ਨਿਸਰ ਗਿਆ।
ਕਾਹਨੂੰ। ਨਹੀਂ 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 ਨਹੀਂ, ਆਹ ਗੱਲ ਨਹੀਂ ਕੀਤੀ।
ਓਏ ਸਰਦਾਰ ਨੇ ਪੱਗਾਂ ਤਾਂ ਮੈਂ ਵੀ ਬੰਨ ਸਕਦਾ ਪੱਗਾਂ, ਇਹ ਵਿਚਾਰੇ ਹੁਣ ਬੰਨ ਠਣ ਕੇ ਤਾਂ ਅਗਲਾ ਮੇਲੇ ਚ ਆਊਗਾ ਹੀ।
ਹਾਂ, ਇਹਦਾ ਹੁਣ ਨੰਗਾ ਤਾਂ ਨਹੀਂ ਹੋਣਾ ਵਾਲੇ ਨੇ।
ਹਾਂ, ਨੰਗਾ ਤਾਂ ਨਹੀਂ ਹੋਣਾ।
ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ ਰਾਜੂ।
ਪੋਚਵੀਂ ਪੱਗ ਤਾਂ ਇਹਦੇ ਲਵੇ ਵੀ ਐ।
ਓ ਰਾਜੂ, ਪੱਚੀ ਹਜ਼ਾਰ ਦੀਆਂ ਪੱਠਾਂ ਲੈ ਜਾ,
ਹਾਂ,
ਨਾ ਨਾ ਨਾ, ਮੇਰਾ ਮਾਨ ਨਾ ਕਰੀ।
ਉਹ ਵੀ ਤੇਰਾ ਮਾਣ ਆ। ਹਾਂ,
ਹਾਂ, ਮਾਨ ਕਰੀ ਰੱਬ ਦਾ, ਮੇਰਾ ਕਾਹਦਾ ਮਾਨ ਹੈ?
ਉਹ ਪੱਠਾਂ ਵੀ ਵੇਖ ਲਾ ਗੁਰੂ, ਹੀਰਿਆਂ ਵਰਗੀਆਂ ਪੱਠਾਂ ਯਾਰ।
ਤੂੰ ਕਿਹੜਾ ਮਾੜਾ ਹੈ?
ਇਹ ਗੱਲ ਨਹੀਂ
ਤੂੰ ਕਿਹੜਾ ਮਾੜਾ ਬਾਈ?
ਯਾਰ ਗੱਲ ਨਹੀਂ ਯਾਰ ਫਿਰ ਯਾਰ ਤੈਨੂੰ ਪੱਕਾ ਪਤਾ ਪਤਾ ਲੱਗ ਗਿਆ ਯਾਰ।
ਤੈਨੂੰ ਪੱਕਾ ਮੁੱਲ ਲਾਤਾ ਮੈਨੇ, ਅਗਲਾ ਨਹੀਂ ਮਾਰਨਾ।
ਗਿਆਨੀ ਚੀਜ਼ਾਂ ਐ ਨਹੀਂ ਗੱਲ ਪੰਚਾਇਤ ਆ ਸਾਰੀ,
ਇਹਨਾਂ ਨੇ ਹਰ ਇਹਨਾਂ ਨੇ
ਓ ਗੱਲ ਸੁਣ, ਓ ਅਸੀਂ ਵੀ ਦੋ ਖੜੇ ਆ, ਸਾਨੂੰ ਵੀ ਕੋਈ ਚੋਗਾ ਪਾਣੀ ਦੇ ਕੇ ਜਾਣਗੇ ਵਿਚਾਰੇ।
ਐਡਾ ਕੋਈ ਸਾਰਾ ਉਹ ਤਾਂ ਦੇਣੇ ਹੀ ਪੈਣਗੇ, ਉਹਦਾ ਹੱਕ ਬਣਦਾ ਤੈਨੂੰ।
ਨਾ ਅਸੀਂ ਨਹੀਂ ਮਰਵਾਉਂਦੇ, ਦੇਣੀਆਂ ਨੇ ਦੇ, ਨਹੀਂ ਦੇਣੀਆਂ ਜਮੀ ਨਾ ਦੇ ਜਾਈਏ। ਚੱਲ ਵੀ ਕਹਿੰਦਾ ਜਾਓ, ਤੈਂ ਜਵਾਬ ਦਿੱਤਾ ਹੁਣ ਅਸੀਂ ਨਹੀਂ।
ਇਹਨੇ ਜਵਾਬ ਦੇ ਤਾ ਹੁਣ।
ਮੈਂ ਤਾਂ ਪੱਚੀ ਹਜ਼ਾਰ ਦੀਆਂ ਕਹੀ ਜਾਂਦਾ ਭਰਾਵਾ, ਜਵਾਬ ਨਹੀਂ ਦਿੱਤਾ।
ਤੂੰ ਕਹਿੰਦਾ ਜਾਓ, ਕਿਹਾ ਨਹੀਂ
ਓਏ ਨਾ ਜਾਈਏ, ਮੈਂ ਕਿਹਾ ਭਾਵੇਂ ਵੀਹ ਹਜ਼ਾਰ ਦੇ ਤੇ ਜਾਓ, ਪੱਚੀ ਹਜ਼ਾਰ ਦੀਆਂ ਲੈ ਜਾਓ।
ਵੀਹ ਦੇ ਹੁਣ ਤੈਨੂੰ।
ਓਏ ਐ ਮੁਲਕ ਲੁੱਟਣ ਨੂੰ ਨਹੀਂ ਪਿਆ।
ਉਹ ਮੁਲਕ ਲੁੱਟਣ ਨਹੀਂ ਭਰਾਵਾ, ਕੋਈ ਬੰਦੇ ਆਪਦੀ ਆ, ਕੋਈ ਐਡੀ ਨਹੀਂ ਬਾਲੀ ਦੂਰੋਂ।
ਆਪਦੇ ਨੇ ਫਿਰ ਤਾਂ ਬੜੀ ਇੱਜ਼ਤ ਕਰੀ ਆਪਦਿਆਂ ਦੀ,
ਹਾਂ, ਪਤੂਈ ਖੜੇ ਦੇ ਬੰਦੇ ਆਏ ਹੋਗੇ।
ਹਾਂ, ਉਹ ਬਹੁਤ ਕਰਦਾ ਹੈ, ਬੜੀ ਇੱਜ਼ਤ ਕਰਦਾ ਹੈ।
ਬੜੀ ਇੱਜ਼ਤ ਕਰੀ ਆਪਦਿਆਂ ਦੀ, ਆਪਦਿਆਂ ਦੀ ਬੜੀ ਇੱਜ਼ਤ ਕਰੀ ਐ।
ਤੂੰ ਨਿਬੇੜ ਦੇ ਰਾਜੂ ਯਾਰ, ਕਿਉਂ ਐਵੇਂ ਮੱਥਾ ਮਰਾਈ ਇਹਨੂੰ?
ਜਾ ਮੇਰੇ ਯਾਰ।
ਬਸ ਤੇਰੀ ਮਰਜ਼ੀ।
ਓ ਹੈਂ ਚੰਗੀ ਤਾਂ ਸਾਨੂੰ ਦੀਂਦੀ ਆ ਵੀ ਆ ਵੀ ਬਸ ਵਧੀਆ, ਉਹਨਾਂ ਲਈ ਦੁਬਾਰੇ ਫੜ ਕੇ ਤੇਰੇ ਨਾਲ ਨੌਕਰ ਨਹੀਂ ਹੈਗਾ ਕੋਈ।
ਨਹੀਂ, ਉਹ ਚੰਗੀਆਂ ਪੱਠਾਂ ਜੀ, ਮੈਂ ਚੰਗੀਆਂ ਲੱਗੀਆਂ ਮਰਦਾ। ਉਹ ਮੈਂ ਹਾਂ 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 ਯਾਰ, ਉਹ ਲਿਆ ਰੇ ਇੱਥੇ ਕੀ ਹੈਗਾ ਹੈਗਾ
ਨੌਕਰ ਨਾ ਕਿਹੜਾ ਹੋਇਆ ਬੰਬੂ ਉਹ।
ਓਏ ਮੀਤੇ
ਉਹ ਵੀ
ਕੰਮ ਕਰੀ ਫੇਰ ਚੀਤੇ।
ਤੇਰੀ ਐ ਪੱਠਾ ਬਾਈ ਯਾਰ, ਸਾਰੀ ਪੰਚਾਇਤ ਹੀ ਖੜੀ ਆ, ਕੋਈ ਮਹਿੰਗੀ ਲੱਗਦੀ ਤੇ ਦੱਸ ਦਿਓ ਯਾਰ।
ਇਹਨਾਂ ਦੀ ਥਣ ਥੁਣ ਤਾਂ ਦੇਖ ਲੈ, ਕਿਤੇ ਆਪਾਂ ਠੱਗੀ ਚ ਆ ਜਾਈਏ।
ਸਾਰੇ ਬੰਦੇ ਮਾਲ ਸਹੀ ਨਹੀਂ।
ਉਹਨਾਂ ਨੂੰ ਕੀ ਪਤਾ ਨਹੀਂ ਜਾਣ ਬੰਦਿਆਂ ਨੂੰ ਕੰਜਰਾ।
ਸਾਫ ਆ ਵੀਰੇ, ਸਾਫ।
ਓਏ ਚੁੱਗਾ ਖਾ ਗਈ ਤੇਰਾ
ਕੋਈ ਨੀ ਬਾਈ। ਸਾਫ ਆ ਰਾਜੂ, ਸਾਫ।
ਹਲੋ ਉੱਤੇ ਨੇ ਬਾਈ।
ਦੰਦ।
ਇਹ ਵੀ ਗਿਰੀ ਹੈ, ਇਹ ਵੀ ਗਿਰੀ ਹੈ।
ਕੀ ਕਰੀਏ
ਯਾਰ ਯਾਰ ਯਾਰ, ਹੋਰ ਬਾਰੇ ਬਸ
ਕਿਤੇ ਅਗਲੇ ਭੱਜਣ।
ਨਾ ਪੁੱਛ ਕੇ ਪੁੱਛ ਕੇ ਕਹ ਇੱਕ ਜਾਨ ਨਹੀਂ ਪੁੱਛ ਕੇ ਪੁੱਛ ਕੇ ਪੁੱਛ ਕੇ ਫਿਰ ਇਹਨੂੰ ਇਹਨੂੰ ਮਨਾ, ਇਹਨੂੰ ਮਨਾ ਫਿਰ।
ਇੰਨੇ ਨੀ ਨਾ, ਇੰਨੇ ਇੰਨੇ ਨੀ ਮੈਂ ਪਾਉਂਦਾ, ਇੰਨੇ ਨੀ ਪਾਉਂਦਾ, ਇੰਨੇ ਪਾਉਂਦਾ ਨੀ ਮੈਂ, ਜਿਹੜੇ ਤੂੰ ਕਹਿੰਦੇ ਹੁੰਦੇ ਨੀ ਨਾ। ਲੈ ਉਹ ਰੋਟਿਆ ਜਾ, ਖੜਾ ਹੋਈ। ਓਏ ਖੜਾ ਹੋ ਜਾ, ਚੱਕ ਕੇ ਉਲਟਾ ਦਾਂਗੇ ਦੋ ਜਣੇ ਹੁਣ ਅਸੀਂ, ਕੱਲਾ ਨਾ ਸਮਝੀ।
ਛੱਡ ਦੇ ਪੱਖਾਂ ਭੈਣ ਦੀ।
ਉਹ ਮਾਲ ਵੇਚਣ ਹੀ ਆਉਂਦੇ ਸੀ, ਕਿਹੜਾ ਰੱਖਣ ਆਉਂਦੇ ਇੱਥੇ?
ਲੈ ਫੜ, ਮੈਂ ਉਹਨਾਂ ਨੂੰ ਪੁੱਛਦਾ ਨੀ, ਉਹਨਾਂ ਦਾ ਕੁਛ ਮਾਨਤਾਨ ਕਰ ਬਸ
ਪੁੱਛ ਕੇ ਕਰ ਲਈ ਤਾਂ।
ਹਾਂ, ਉਹਨੂੰ ਪੁੱਛ ਲੈ ਪਹਿਲਾਂ ਯਾਰ, ਮੈਂ ਨਹੀਂ ਉਹ ਕੱਚੀ ਗੱਲ ਕਰ।
ਵੇਚ ਕੇ ਮੈਂ ਪੁੱਛਿਆਗਾ ਵੀਰੇ, ਬਸ ਹੋ ਗਈਆਂ ਇੱਕੀ ਹਜ਼ਾਰ ਦੀਆਂ ਬਸ।
ਉਹ ਨਹੀਂ ਹੁੰਨੀ ਆ ਯਾਰ,
ਉਹ ਰੱਖ ਲਾ,
ਫੜ ਓਏ, ਫੜ ਲੈ,
ਉਹ ਨਹੀਂ
ਰੱਖ ਲਾ, ਰੱਖ
ਫੜ ਬਾਈ ਓਏ,
ਹੁੰਨੀ ਐਵੇਂ ਕਰੀ
ਲਾ, ਰੱਖ ਫੜੋ।
ਥਾਪੜੇ ਨਾ ਖਾਣੀ। ਚੱਕ ਓਏ ਬਾਈ, ਕਿਹੜਾ ਝੋਲੀ ਚ ਪਾ ਮਰਸਾ ਓਏ ਆਵਰਾ ਫੜ, ਕਿਹੜੀ ਆਵਰਾ ਨਾਟੀਆ ਕੁਆਰਾ
ਟਕਾ ਖਾ ਗਿਆ ਬਾਈ ਯਾਰ। ਬਾਈ ਕਰ ਫੜਾ ਦੇ ਆ ਪੱਠ ਕੱਢ ਚਾਚਾ ਖੜੀ ਆ।
ਹੈਂ ਲੈਂਦੇ ਨਹੀਂ ਜੀ, ਤੁਹਾਡੀ ਮਰਜ਼ੀ ਆ ਭਾਈ।
ਹੋਰ ਬਾਬਾ ਜੀ।
ਫਿਰ ਆਪਾਂ ਤਾਂ ਪੰਜ ਪੰਜ ਸੌ ਹੀ ਪਾਇਆ, ਉਹ ਕਹਿੰਦਾ ਸੀ ਦੋ ਹਜ਼ਾਰ ਪਾ ਦੇ।
ਅਠਾਰਾਂ
ਮੈਂ ਨਾ
ਸਤਾਰਾਂ ਅਠਾਰਾਂ ਦੀਆਂ ਭਾਲਦੇ ਆ।
ਉਹ ਵੀਰੇ ਇੰਨੇ ਦੀ ਨਾ ਪੱਠ ਬਾਲੀ ਰੁਪਈਆਂ ਦੀ ਆ, ਰੁਪਈਆਂ ਦੀ
ਤੁਸੀਂ ਵੀਹ ਕਹਿਤਾ ਸੀਗਾ, ਚਲੋ।
ਨਹੀਂ, ਪੰਜ ਸੌ ਪੰਜ ਸੌ ਨਾਲ ਕੋਈ ਉਹ ਨਹੀਂ ਹੈਗਾ, ਕਿੱਡੀ ਕੁ ਗੱਲ ਹੈ
ਇਹ ਵੀਹ ਦੇ ਕਹਿੰਦੇ, ਵੀਹ ਦੇ ਕਹਿੰਦੇ ਨੇ ਯਾਰ।
ਬਈ। ਵੀਹ ਦੀਆਂ ਤਾਂ ਫਿਰ ਹੁਣ ਅਗਲਾ
ਨਹੀਂ ਨਹੀਂ ਬਾਈ, ਪੱਚੀ ਤੋਂ ਘੱਟ ਨਹੀਂ ਦੇਣੀ ਆ ਮਾਰੀ।
ਇੱਕੀ ਦੀਆਂ ਤੈਨੂੰ ਕਹਤਾ ਦੇ ਦੇ
ਉਹ ਨਹੀਂ ਰਾਜੂ ਯਾਰ, ਤੂੰ ਤੇ ਕੱਚੀਆਂ ਕਰਦੇ ਆਪਦੇ ਨੇ, ਮੈਂ ਥੋੜਾ ਕੱਚਾ ਬੰਦਾ ਹੈਂ। ਤੈਨੂੰ ਪਤਾ ਗਿਆਨੀ ਯਾਰ, ਬੱਕਰੀਆਂ ਕਿੰਨੇ ਦੀਆਂ ਪੱਠਾਂ
ਬਾਈ, ਇੱਕੀ ਦੀਆਂ ਦੇਖ ਲੈਣੇ ਜੇ ਦੇਊਗਾ ਇੱਕੀ ਦੀਆਂ।
ਅਸੀਂ ਕਿਹਦੀ ਜੇਬ ਚੋਂ ਕੱਢ ਲਈ ਯਾਰ ਹੁਣ ਯਾਰ।
ਪੱਠਾਂ ਕਿੰਨ ਨਹੀਂ, ਮੈਂ ਨਹੀਂ ਇਹਦਾ ਯਾਰ।
ਲੈ ਫੜ, ਇੱਕੀ ਦੀਆਂ ਹੋ ਗਈਆਂ ਯਾਰ।
ਉਹ
ਬਾਈ ਗੱਲ ਸੁਣ ਸਰਦਾਰ, ਤੂੰ ਫੜ ਪੱਠਾ, ਮੈਂ ਦੂੰ ਮੇਰੀ ਜੇਬ ਚੋਂ, ਮੈਂ ਕੱਚਾ ਨਹੀਂ ਹੁੰਦਾ, ਮੈਂ ਦੂੰ ਰੁਪਈਏ ਯਾਰ ਮੇਰੇ ਹਜ਼ਾਰ ਉਤਲਾ, ਤੂੰ ਵੀਹ ਦੇ।
ਆਹ ਰੱਖ ਲੈ।
ਲੈ ਫੜ, ਚੱਕ
ਦੱਸਿਆ ਨਾ ਸਤਾਰਾਂ ਅਠਾਰਾਂ ਦੀਆਂ ਭਾਲਦੇ
ਉਹ ਕਾਹਨੂੰ ਯਾਰ ਰਾਜੂ ਯਾਰ ਕਿਉਂ ਮੱਥਾ ਮਰਾਈ ਜਾਂਦਾ?
ਉਹ ਕੀ ਹੁੰਦਾ ਯਾਰ?
ਸਤਾਰਾਂ ਅਠਾਰਾਂ ਦੀਆਂ ਭਾਲਦੇ।
ਉਹ ਗਿਆਨੀ ਤੂੰ ਕਿਹੜੇ ਸਕੂਲ ਚ ਪੜ੍ਹ ਕੇ ਆਇਆ ਯਾਰ? ਵੀਹ ਦਾ ਦੇ ਮੂੰਹ ਆਖੀ ਨੇ ਮਾਰੀ ਜਾਂਦਾ ਗੱਲਾਂ।
ਤੇ ਵੀਹ ਦਾ ਤਾਂ ਪੁੱਛ ਲੈ ਫਿਰ ਲੈਂਦੇ ਆ ਤਾਂ।
ਉਹ ਜਾ ਕੋਈ ਨਹੀਂ, ਉਹ ਕੋਈ ਨਹੀਂ,
ਵਾਹ ਉਹੀ ਗੱਲ ਯਾਰ, ਤੂੰ ਨਾ ਲੈ, ਤੂੰ ਨਹੀਂ ਲੈਣੀ।
ਮੈਂ
ਉਹ ਖੜ ਜਾ, ਗੁ- ਉਹ ਗੁੱਸੇ ਨਾ ਹੋਵੇ ਯਾਰ, ਗੁੱਸੇ ਨਾ ਹੋਵੇ।
ਉਹ ਬੱਲੇ ਮੇਂਗਣਾ ਹੀ ਘੋਲੀ ਜਾਂਦਾ। ਉਹ ਤੇ ਸੌਦੇ ਗਰਮ ਨਹੀਂ ਹੁੰਦੇ। ਉਹ ਇਹ ਸਤਾਰਾਂ ਅਠਾਰਾਂ ਦੀਆਂ ਭਲ ਸਤਾਰਾਂ ਅਠਾਰਾਂ ਹਜ਼ਾਰ ਦੀਆਂ
ਗਰਮ ਨਾ ਹੋ ਕੇ ਇੰਨੀ ਹੈ।
ਉਹ ਕੋਈ ਨਹੀਂ, ਕੋਈ ਨਹੀਂ ਭਾਈ,
ਵੀਹ ਤੋਂ ਸਤਾਰਾਂ ਅਠਾਰਾਂ ਦੀ ਅਗਲੇ ਦੱਸ ਯਾਰ।
ਮੇਰੀ ਗੱਲ ਸੁਣ, ਜਦੋਂ ਅਗਲਾ ਲੈਂਦਾ ਨਹੀਂ
ਹਾਂ
ਉਹ ਕੋਈ ਨਹੀਂ, ਉਹ ਗਰਮੈਸ਼ ਨਾ ਕਰ।
ਆ
ਹਾਂ, ਪੱਠਾਂ ਬਹੁਤ ਚੰਗੀਆਂ ਬਾਈ
ਔਰ ਸਾਡੀ ਸ਼ਰਮ ਮੰਨ ਜਾਂਦੇ ਨੇ।
ਕਹਿ ਦੇ ਕਹਿ ਦੇ ਹੋਰ ਕਹਿ ਦੇ ਤੇਰੇ
ਭਰਾ, ਪੱਠਾਂ ਗਿਆਨੀ ਚੰਗੀਆਂ।
ਨਾ ਲਊ ਸਰਦਾਰ ਲਊ ਨਹੀਂ।
ਸਾਹਮਣੇ। ਗਿਆਨੀ ਕਿਹਦੇ
ਉਹ ਤੈਨੂੰ ਲਿਖਿਆਈ ਵੀ ਕਰਵਾ ਦੂ ਕੀ ਟੱਟੂ ਬੱਚੂ ਦੇ ਪੱਲੇ ਕੁਛ ਅਸੀਂ ਚੂੰਡ ਲਾਂਗੇ ਇਹਨੂੰ।
ਉਹ ਲੈ ਯਾਰ, ਦੇਣੀ ਨਹੀਂ ਆਪਾਂ ਯਾਰ ਪੱਚੀ ਤੋਂ ਘੱਟ ਯਾਰ ਬਾਈ।
ਉਹ ਤੂੰ ਪੈਸੇ ਲੈ ਓਏ, ਦੇ ਪੈਸੇ ਫਿਰ।
ਉਹ ਅੰਕਲ ਜੀ, ਮੇਰਾ ਗੱਲ ਕਿ ਮੈਂ ਨਹੀਂ ਨਾ ਇਹਨੂੰ ਇਹਨੂੰ ਮੈਂ ਕਿਹਾ ਮੰਡੀ ਚੱਲ।
ਆ ਠਰ ਜਾ, ਪੈਸੇ ਲੈ ਤੇ ਝੋਦਾ ਉਹਦਾ।
ਗੱਲ ਛੱਡ ਤੂੰ।
ਦਿਓ ਜੀ ਪੈਸੇ। ਇੱਧਰ ਉਹ ਵੀਡੀਓ ਲਾ।
ਪੰਜ ਸੌ ਹਜ਼ਾਰ ਦੀ ਡਿਮਾਂਡ ਨਹੀਂ ਹੁੰਦੀ ਕੋਈ।
ਹਾਂ, ਦਿਓ ਜੀ ਪੈਸੇ।
ਉਹਦੀਆਂ ਵੀ ਲੈ ਲਓ।
ਉਹ ਪੱਠਾ ਮਾੜੇ ਨਹੀਂ।
ਉਹ ਸੌ ਦੋ ਸੌ ਤਾਂ ਇਹ ਲਿਖਿਆਈ ਆਪਦੇ ਲਓ ਆਪ ਕਰਾ ਦੂਗਾ ਤੁਹਾਡੀ।
ਨਾ ਬਾਬਾ ਧੱਕੇ ਨਾਲ ਥੋੜੀ ਉਹ ਦਵਾਉਣੀਆਂ
ਨਹੀਂ ਲੈਣੀ ਹੈ ਜੀ?
ਤੁਹਾਡੇ ਚੱਲਦੀਆਂ।
ਲਿਆਓ ਭਾਈ ਸੌਦਾ, ਛੱਡ ਪਰਾਂ।
ਇਰਾਦਾ ਹੈ ਨਹੀਂ ਇਹਨਾਂ ਦਾ ਰਾਜੂ।
ਹੋਰ ਯਾਰ ਕਿਉਂ ਐਵੇਂ ਮੱਥਾ ਮਰਾਈ ਜਾਂਦਾ ਯਾਰ, ਛੱਡ ਪਰੇ।
ਲਓ ਸਰਦਾਰ ਜੀ ਤੁਹਾਡੀ ਸਾਈ ਆ, ਲਓ ਜੀ ਤੁਹਾਡੀ ਸਾਈ।
ਹਾਂ ਜਾ ਯਾਰ। ਹਾਂ
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ, ਸਾਡੀ ਵੀਡੀਓ ਬਣ ਗਈ, ਕੁਛ ਨਹੀਂ ਹੁੰਦਾ।
ਕੋਈ ਨਹੀਂ ਗੁੱਸਾ ਗਿੱਲਾ ਕਾਹਦਾ ਯਾਰ।
ਇਹ ਸੌਦਾ ਨਹੀਂ ਹੋ ਸਕਿਆ, ਖੁਸ਼ੀ ਦਾ ਕਿਸੇ ਨੂੰ ਨਹੀਂ ਮਰਵਾਉਂਦੇ ਅਸੀਂ।
ਹਾਂ, ਕੋਈ ਕੋਈ ਚੱਕਰ ਨਹੀਂ ਬਾਈ, ਕੋਈ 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 ਗੁੱਸਾ ਨਹੀਂ ਕੋਈ।
ਕੋਈ ਕਿਸੇ ਨਾਲ ਗੁੱਸਾ ਨਹੀਂ, ਕੋਈ ਧੱਕਾ ਨਹੀਂ।
ਮੈਂ ਤੈਨੂੰ ਦੱਸਾਂ, ਬੋਲ ਕੇ ਦੱਸਦੇ ਨੀਗੇ, ਵੀਹ ਦੀਆਂ ਹੀ ਮਹਿੰਗੀਆਂ ਲੱਗੀ ਜਾਂਦੀਆਂ ਇਹਨਾਂ ਨੂੰ।
ਹਾਂ, ਪੱਠਾਂ ਵੀਰੇ ਹੀਰੇ ਵਰਗੀਆਂ।
ਬੋਲ ਕੇ ਦੱਸਦੇ ਨੀ ਅਗਲੇ।
ਨਹੀਂ ਬੀ ਦੀਆਂ ਤਾਂ ਯਾਰ ਇਹ ਪ- ਹੀਰਿਆਂ ਵਰਗੀਆਂ ਪੱਠਾਂ ਕੀ ਮਹਿੰਗੀਆਂ ਨੇ।
ਉਹੀ ਤਾਂ ਗੱਲ ਆ, ਤੈਨੂੰ ਦੱਸੀ ਨਾ ਜੇ।
ਉਹ ਪੱਠ ਦਾ ਮੁੱਲ ਹੈਗਾ ਯਾਰ, ਉਹ ਪੱਠ ਦਾ ਮੁੱਲ,
ਉਹਦਾ ਮੁੱਲ ਹੈਗਾ ਪੰ- ਕੱਲੀ ਪੰਦਰਾਂ ਦੀ ਹੈ।
ਹਾਂ
ਉਹ ਪੱਠ, ਉਹ ਪੱਠ ਦਾ ਚੱਕਰ
ਸਾਨੇ ਕੁਛ ਸੋਚ ਕੇ ਛੇ
ਹਾਂ,
ਪੈਂਦਾ ਨਾਲ ਇਹਦਾ ਨਹੀਂ।
ਦੀ ਹੈ ਆ, ਮੈਨੇ ਛੇ ਦੀ ਉਹ ਪਾਈ ਹੈ,
ਇਹਦੇ ਇਹਦੇ ਵੀਡੀਓ ਤੇ ਉਹ ਪੱਠ,
ਪੰਚਾਇਤ ਖੜੀ ਆ ਸਾਰੀ,
ਮੈਨੇ ਛੇ ਦੀ ਉਹ ਤੱਕੀ ਹੈ, ਉਹ ਪੰਦਰਾਂ ਦੀ ਹੈ ਕੱਲੀ।
ਮਾਰੀ ਜਾਂਦੇ।
ਉਹ ਪੱਠ ਚੰਗੀ ਸੀ ਇਹਨਾਂ ਨੂੰ,
ਹਾਂ, ਜਿਹੜੀ ਚੀਜ਼ ਤੇ ਮੁੱਲ ਲੱਗਦਾ, ਇੱਥੇ ਤਾਂ ਅਸੀਂ ਵੀ ਪਾਗਲ ਨਹੀਂ ਮਾਰ ਮਿੱਠੂ।
ਉਹ ਪੱਠ ਵਧੀਆ। ਚੱਲ ਆਇਆ ਫਿਰ।
ਹਾਂ, ਉਹ ਚੀਜ਼ ਤੇ ਮੁੱਲ ਲਾਇਆ ਤੀ ਅਸੀਂ ਕਿਸੇ ਤੇ, ਚਾਹੇ ਐਡੀ ਬੱਕਰੀ ਦੀ ਆ ਉਹ ਗਾਡਰ ਜਿਹੜੀ।
ਕੱਲੀ ਦਾ ਦੱਸ ਦਿਓ ਤੁਸੀਂ।